ਵੀ ਸਰਕਾਰ ਜਿਹੜੀ ਆ ਨਾ, ਦੋਵੇਂ ਸਰਕਾਰਾਂ ਜਿਹੜੀਆਂ, ਇਹਨਾਂ ਦੇ ਚ ਔਰੰਗਜੇਬ ਦੀ ਰੂਹ ਜਿਹੜੀ ਉਹ ਪ੍ਰਵੇਸ਼ ਹੋ ਗਈ ਆ। ਸਾਡਾ ਖੂਨ ਦਾ ਕਿਉਂ ਨਾ ਕਿਣਕਾ ਕਿਣਕਾ ਵਹਿ ਜੇ, ਸ਼ਹੀਦੀਆਂ ਪ੍ਰਾਪਤ ਕਰ ਲਾਂਗੇ। ਜਿਹੜੀ ਜ਼ਮੀਨ ਆ, ਇਹਦੇ ਤੇ ਜੱਟ ਜਿਹੜਾ ਉਹ ਇੱਕ ਬੰਨਾ ਵੱਢਿਆਂ ਬੰਦੇ ਨੂੰ ਬੰਦਾ ਮਾਰ ਦਿੰਦਾ, ਤੇ ਇਹਦੇ ਹੁਣਾਂ ਦੇ ਕਿੱਲੇ ਖੋਹ ਲਾਂਗੇ, ਸ਼ਹੀਦੀਆਂ ਮਨਜ਼ੂਰ ਆ, ਜ਼ਮੀਨ ਐਕਵਾਇਰ ਨਹੀਂ ਹੋਣ ਦਿਆਂਗੇ। ਇਹ ਸੰਘਰਸ਼ ਭਾਵੇਂ ਕਿਉਂ ਨਾ ਦਿੱਲੀ ਨਾਲੋਂ ਲੰਮਾ ਹੋ ਜੇ, ਇਹਨੂੰ ਫਤਿਹ ਕਰਕੇ ਸਰਕਾਰ ਦੀਆਂ ਗੋਡੀਆਂ ਲਵਾ ਕੇ ਭਜਾ ਕੇ ਤੇ ਫਿਰ ਸਾਹ ਲਵਾਂ।
ਕਰ ਲਿਆ ਕਿ ਇੱਕ ਵੀ ਜ਼ਮੀਨ, ਕਿਸੇ ਦਾ ਇੱਕ ਵੀ ਮਰਲਾ ਉਹ ਨਹੀਂ ਵਾਹੁਣ ਦਿੱਤਾ ਜਾਊਗਾ। ਅਗਲੇ ਪੰਜਾਬ ਦਾ ਮੁੱਖ ਮੰਤਰੀ ਆ, ਉਹ ਤੁਹਾਨੂੰ ਪਤਾ ਹੀ ਆ ਕਿੰਨਾ ਕੁ ਝੂਠ ਬੋਲਦਾ। ਉਹ ਇੱਕ ਝੂਠ ਬੋਲ ਕੇ ਅੱਗੇ ਰਾਜਨੀਤੀ 'ਚ ਆਏ ਆ ਤੇ ਹੁਣ ਝੂਠ ਬੋਲ ਕੇ ਲੋਕਾਂ ਦੀਆਂ ਜ਼ਮੀਨਾਂ ਖੋਹਣੀਆਂ ਚਾਹੁੰਦੇ ਆ। ਪਰ ਹੁਣ ਸਮਝ ਗਏ ਆ, ਲੋਕ ਸਿਆਣੇ ਆ, ਕਦੀ ਵੀ ਆਪਣੀ ਜ਼ਮੀਨ ਜਿਹੜੀ ਆ ਉਹ ਕਿਸੇ ਦੇ ਕਹਿਣ ਤੇ, ਭਾਵੇਂ ਉਹ ਪੰਜਾਬ ਦਾ ਸੀਐਮ ਹੋਵੇ, ਭਾਵੇਂ ਕੋਈ ਵੀ ਹੋਵੇ, ਕਿਸੇ ਦੇ ਕਹਿਣ ਤੇ ਜ਼ਮੀਨ ਜਿਹੜੀ ਆਪਣੀ ਨਹੀਂ ਦੇਣਗੇ। ਵੇਖੋ, ਅੱਜ ਦਾ ਟਰੈਕਟਰ ਮਾਰਚ ਜਿਹੜਾ ਇਹ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ, ਉਹਦੇ ਸਬੰਧ ਵਿੱਚ ਆ ਵੀ ਇਹ ਪਾਲਿਸੀ ਜਿਹੜੀ ਆ ਸਰਕਾਰ ਨੂੰ ਤੁਰੰਤ ਵਾਪਸ ਲੈਣੀ ਚਾਹੀਦੀ ਆ। ਉਹਦੇ ਸਬੰਧ ਵਿੱਚ ਅੱਜ ਪੂਰੇ ਪੰਜਾਬ ਵਿੱਚ ਜਿੱਥੇ ਵੀ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਆਈ ਆ, ਅਕਵਾਇਰ ਕੀਤੀ ਇਹਨਾਂ ਨੇ, ਉਹ ਸਾਰੇ ਜਗ੍ਹਾ ਜਗ੍ਹਾ ਦੇ ਉੱਤੇ ਅੱਜ ਟਰੈਕਟਰ ਮਾਰਚ ਹੋ ਰਹੇ ਆ। ਸੰਯੁਕਤ ਮੋਰਚੇ ਦੀ ਕਾਲ ਆ। ਸੰਯੁਕਤ ਮੋਰਚੇ ਨੇ ਪ੍ਰਣ ਕਰ ਲਿਆ ਕਿ ਇੱਕ ਵੀ ਜ਼ਮੀਨ, ਕਿਸੇ ਦਾ ਇੱਕ ਵੀ ਮਰਲਾ ਉਹ ਨਹੀਂ ਵਾਹੁਣ ਦਿੱਤਾ ਜਾਊਗਾ। ਅਗਲੇ ਸੰਘਰਸ਼ ਜਿਹੜੇ ਸਾਡੇ ਜਿਹੜੇ ਅਗਲੇ ਪ੍ਰੋਗਰਾਮ ਉਲੀਕੇ ਹੋਏ ਆ, 24 ਤਰੀਕ ਨੂੰ ਮੁੱਲਾਂਪੁਰ ਦਾਖਾ ਵਿੱਚ ਇੱਕ ਵੱਡੀ ਰੈਲੀ ਕਰਕੇ ਉੱਥੋਂ ਐਲਾਨ ਕੀਤਾ ਜਾਊਗਾ ਕਿ ਇਹ ਸੰਘਰਸ਼ ਨੂੰ ਕਿਹੜੇ ਤਰੀਕੇ ਨਾਲ ਲੜਨਾ, ਚੰਡੀਗੜ੍ਹ 'ਚ ਤਾਂ ਲੜਨਾ ਕਿ ਲੁਧਿਆਣੇ 'ਚ ਲੜਨਾ। ਵੱਡੇ ਜਿਹੜੇ ਪੱਕੇ ਜਿਹੜੇ ਮੋਰਚੇ ਲਾਏ ਜਾਣਗੇ। ਇਹ ਜਿੰਨਾ ਚਿਰ ਪਾਲਿਸੀ ਵਾਪਸ ਨਹੀਂ ਲਈ ਜਾਊਗੀ, ਓਨਾ ਚਿਰ ਜਿਹੜੇ ਉਹ ਚੁੱਪ ਨਹੀਂ ਬਹਿਣਗੇ ਕਿਸਾਨ।
ਪਰ ਪੰਜਾਬ ਦੇ ਜਿਹੜੇ ਮੁੱਖ ਮੰਤਰੀ, ਉਹ ਕਹਿੰਦੇ ਕਿਸਾਨਾਂ ਨੂੰ ਇਹਦਾ ਜਿਹੜਾ ਫਾਇਦਾ ਹੋਏਗਾ।
ਬਿਲਕੁਲ, ਉਹ ਜਿਹੜੀ ਪੰਜਾਬ ਦਾ ਮੁੱਖ ਮੰਤਰੀ ਆ, ਉਹ ਤੁਹਾਨੂੰ ਪਤਾ ਹੀ ਆ ਕਿੰਨਾ ਕੁ ਝੂਠ ਬੋਲਦਾ। ਉਹ ਇੱਕ ਝੂਠ ਬੋਲ ਕੇ ਅੱਗੇ ਰਾਜਨੀਤੀ 'ਚ ਆਏ ਆ ਤੇ ਹੁਣ ਝੂਠ ਬੋਲ ਕੇ ਲੋਕਾਂ ਦੀਆਂ ਜ਼ਮੀਨਾਂ ਖੋਹਣੀਆਂ ਚਾਹੁੰਦੇ ਆ। ਪਰ ਲੋਕ ਜਿਹੜੇ ਹੁਣ ਸਮਝ ਗਏ ਆ, ਲੋਕ ਸਿਆਣੇ ਆ, ਕਦੀ ਵੀ ਆਪਣੀ ਜ਼ਮੀਨ ਜਿਹੜੀ ਆ ਉਹ ਕਿਸੇ ਦੇ ਕਹਿਣ ਤੇ, ਭਾਵੇਂ ਉਹ ਪੰਜਾਬ ਦਾ ਸੀਐਮ ਹੋਵੇ, ਭਾਵੇਂ ਕੋਈ ਵੀ ਹੋਵੇ, ਕਿਸੇ ਦੇ ਕਹਿਣ ਤੇ ਜ਼ਮੀਨ ਜਿਹੜੀ ਆਪਣੀ ਨਹੀਂ ਦੇਣਗੇ।
ਕਿੰਨਾ ਚਿਰ ਜਿਹੜਾ ਸੰਘਰਸ਼ ਜਿਹੜਾ ਚੱਲੇਗਾ?
ਵੇਖੋ, ਜਿੰਨਾ ਚਿਰ ਇਹ ਪਾਲਿਸੀ ਵਾਪਸ ਨਹੀਂ ਹੁੰਦੀ, ਓਨਾ ਚਿਰ ਇਹ ਸੰਘਰਸ਼ ਚੱਲੂਗਾ। ਭਾਵੇਂ ਇਹ 'ਚ 6 ਮਹੀਨੇ ਲੱਗ ਜਾਣ ਤੇ ਭਾਵੇਂ ਸਾਲ ਲੱਗ ਜਾਣ, ਭਾਵੇਂ ਵੱਧ ਲੱਗ ਜੇ, ਓਨਾ ਚਿਰ ਇਹ ਸੰਘਰਸ਼ ਜਿਹੜਾ ਉਹ ਚੱਲਦਾ ਰਹੂਗਾ, ਅੱਗੋਂ ਤੋਂ ਅੱਗੋਂ ਰੋਜ਼ ਤੇਜ਼ ਹੋਊਗਾ।
ਮੈਂ ਜੀ ਤਰਸੇਮ ਸਿੰਘ ਡੇਅਰੀਵਾਲ, ਮਾਝਾ ਕਿਸਾਨ ਸੰਘਰਸ਼ ਕਮੇਟੀ ਨੂੰ ਬਿਲੋਂਗ ਕਰਦਾ। ਗੱਲ ਇਹ ਆ ਵੀ ਸਰਕਾਰ ਜਿਹੜੀ ਆ ਨਾ, ਦੋਵੇਂ ਸਰਕਾਰਾਂ ਜਿਹੜੀਆਂ, ਇਹਨਾਂ ਦੇ ਚ ਔਰੰਗਜੇਬ ਦੀ ਰੂਹ ਜਿਹੜੀ ਉਹ ਪ੍ਰਵੇਸ਼ ਹੋ ਗਈ ਆ। ਇਹਨਾਂ ਦੇ ਦਿਨ ਮਾੜੇ ਆਏ ਆ। ਔਰੰਗਜੇਬ ਜਿਹੜਾ, ਇਹਦੀ ਭਗਤੀ ਵੀ ਬਹੁਤ ਜ਼ਿਆਦਾ ਸੀ। ਇਹ ਰਾਜ ਭਾਗ ਜਿਹੜਾ ਵਾ ਨਾ, ਇਹ ਭਗਤੀ ਤੋਂ ਬਗੈਰ ਨਹੀਂ ਮਿਲਦਾ। ਦੋ ਹੀ ਗੱਲਾਂ ਨੇ, ਜਾਂ ਬੰਦਾ ਸਿੱਧੇ ਕੰਮ ਕਰਨ ਲੱਗ ਪੈਂਦਾ ਜਾਂ ਪੁੱਠੇ ਕਰਨ ਦਾ। ਭਗਤੀ ਦੀ ਇਹੋ ਪਰਖ ਹੁੰਦੀ ਆ।
ਜਿੱਦਾਂ ਰਾਵਣ ਦੀ ਭਗਤੀ ਸੀ ਤੇ ਉਹਨੇ ਸੀਤਾ ਨੂੰ ਜਾ ਪੰਗਾ ਲਿਆ ਤੇ ਫਿਰ ਉਹਦਾ ਕਾਲ ਬਣਿਆ, ਉਹ ਕੰਮ ਕਰ ਹੁਣ ਬਣ ਡਿਆ ਵਾ ਇਹ ਔਰੰਗਜ਼ੇਬ। ਤੇ ਉਹਦੇ ਵਿੱਚ ਦੱਸਿਆ ਮੈਂ ਵੀ ਔਰੰਗਜ਼ੇਬ ਦੀ ਰੂਹ ਨਾਲ ਦੋਵਾਂ ਪ੍ਰਧਾਨ ਮੰਤਰੀ ਦੇ, ਅਮਿਤ ਸ਼ਾਹ ਦੇ, ਇੱਕ ਜਿਹੜਾ ਪੰਜਾਬ ਸਰਕਾਰ ਆ, ਇਹਦੇ 'ਚ ਵੀ ਜਿਹੜੀ ਔਰੰਗਜ਼ੇਬ ਦੀ ਰੂਹ ਪ੍ਰਵੇਸ਼ ਹੋ ਗਈ ਆ, ਇਹਨਾਂ ਦਾ ਆ ਗਿਆ ਅੰਤ। ਜੱਟਾਂ ਕੋਲੋਂ ਜ਼ਮੀਨਾਂ ਖੋਹਣ ਡੈ ਪਏ ਆਏ, ਜਿਹੜੀਆਂ ਕਿ ਸਾਡੇ ਬੰਦਾ ਸਿੰਘ ਬਹਾਦਰ ਨੇ ਖੰਡਾ ਖੜਕਾ ਕੇ ਨੰਦੇੜ ਦੀ ਧਰਤੀ ਤੋਂ ਮਹਾਰਾਜ ਕਲਗੀਧਰ ਪਾਤਸ਼ਾਹ ਦਾ ਥਾਪੜਾ ਲੈ ਕੇ ਤੇ ਖੰਡਾ ਖੜਕਾ ਕੇ ਔਰੰਗਜ਼ੇਬ ਸਰਹੰਦ ਫਤਿਹ ਕਰਕੇ ਤੇ ਸਾਨੂੰ ਇਹ ਜ਼ਮੀਨਾਂ ਜਿਹੜੀਆਂ ਨੇ ਇਹ ਦਿੱਤੀਆਂ ਸੀ। ਸਾਡਾ ਖੂਨ ਦਾ ਕਿਉਂ ਨਾ ਕਿਣਕਾ ਕਿਣਕਾ ਵਹਿ ਜੇ, ਸ਼ਹੀਦੀਆਂ ਪ੍ਰਾਪਤ ਕਰ ਲਾਂਗੇ। ਜਿਹੜੀ ਜ਼ਮੀਨ ਆ ਇਹਦੇ ਤੇ ਜੱਟ ਜਿਹੜਾ ਉਹ ਇੱਕ ਬੰਨਾ ਵੱਢਿਆ ਬੰਦੇ ਨੂੰ ਬੰਦਾ ਮਾਰ ਦਿੰਦਾ, ਤੇ ਇਹਦੇ ਹੁਣਾਂ ਦੇ ਕਿੱਲੇ ਖੋਹ ਲਾਂਗੇ, ਸ਼ਹੀਦੀਆਂ ਮਨਜ਼ੂਰ ਆ, ਜ਼ਮੀਨ ਐਕਵਾਇਰ ਨਹੀਂ ਹੋਣ ਦਿਆਂਗੇ। ਅੱਜ ਇਸੇ ਰੋਸ ਦੇ ਵਿੱਚ ਪਿੰਡ ਘਰਾਲੇ ਤੋਂ ਲੈ ਕੇ ਗੁਰਦਾਸਪੁਰ ਦੇ ਚਾਰ ਚਫੇਰੇ ਟਰੈਕਟਰ ਮਾਰਚ ਕੱਢਿਆ ਜਾਊਗਾ, ਸਰਕਾਰ ਨੂੰ ਚੇਤਾਵਨੀ ਦਿੱਤੀ ਜਾਊਗੀ। ਅਜੇ ਸਿਰਫ ਇਹ ਇੱਕ ਡਾਇਲੌਗ ਆ, ਫਿਲਮ ਬਾਕੀ ਆ, ਉਹ ਪ੍ਰਧਾਨ ਸਾਹਿਬ ਸਾਡੇ ਨੇ ਅੱਗੇ ਦੱਸ ਦਿੱਤਾ। ਇਹ ਸੰਘਰਸ਼ ਭਾਵੇਂ ਕਿਉਂ ਨਾ ਦਿੱਲੀ ਨਾਲੋਂ ਲੰਮਾ ਹੋ ਜੇ, ਇਹਨੂੰ ਫਤਿਹ ਕਰਕੇ ਸਰਕਾਰ ਦੀਆਂ ਗੋਡੀਆਂ ਲਵਾ ਕੇ ਭਜਾ ਕੇ ਤੇ ਫਿਰ ਸਾਹ ਲਵਾਂਗੇ।